ਪਤਾ ਨਹੀਂ ਇਹਨਾਂ ਨੇ ਕੀ ਕਰਾਉਣਾ। ਮੈਂ ਤਾਂ ਇੱਥੇ ਤੱਕ ਅਰ- ਲੋਕਾਂ ਨੂੰ ਪ੍ਰਾਰਥਨਾ ਕੀਤੀ ਆ ਕਿ ਮੈਨੂੰ ਕਿਤੇ ਅੰਦਰ ਮਰਵਾ ਹੀ ਨਾ ਦਵੇ ਰਾਣਾ। ਬੰਬ ਹੈ ਜਿਹੜੀ ਉਹਨੂੰ ਦੋ ਸਾਲ ਦੀ ਪੋਤੀ ਨਹੀਂ ਅੰਦਰ ਆਉਣ ਦਿੱਤੀ ਹੈਗੀ।
ਐਸਪੀ ਸਾਹਿਬ, ਇੱਥੇ ਜਵਾਬ ਦਿਓ ਆ ਕੇ ਇੱਕ ਵਾਰੀ, ਐਸਪੀ ਸਾਹਿਬ।
ਪ੍ਰਸ਼ਾਸਨ ਰਾਣੇ ਨੇ ਕੋਈ ਵਿਕਿਆ, ਜਿਨ੍ਹਾਂ ਨੇ ਕਰੋੜਾਂ ਰੁਪਈਏ ਖਾਦੇ ਹੋ ਰਾਣੇ ਦੇ, ਉਹ ਮੇਰਾ ਕੀ ਸਾਥ ਦੇਣਗੇ? ਉਹ ਤਾਂ ਮੈਨੂੰ ਧੂ ਧੂ ਸੁੱਟਦੇ ਆ। ਚਾਰ ਘੰਟੇ ਮੈਨੂੰ ਡੱਕ ਕੇ ਰੱਖਿਆ। ਅਖੀਰ ਮੇਰੀ ਭਤੀਜੀਆਂ ਦੋ, ਇੱਕ ਹੁਸ਼ਿਆਰਪੁਰ ਤੋਂ, ਇੱਕ ਇਹ ਆਈ, ਇਹਨਾਂ ਨੇ ਆ ਕੇ ਜਿਹੜਾ ਫਲੈਕਸ ਬੈਨ ਲਾ ਕੇ ਚਾਰੋਂ ਪਾਸੇ ਮੈਨੂੰ ਯੂਰਨ ਕਰਾਇਆ ਔਰ ਉੱਤੇ Police ਬਿਠਾਈ ਜਿਹੜੀ ਮੈਨੂੰ ਝਾਤੀਆਂ ਮਾਰ ਰਹੀ ਸੀ। ਬਾਕੀ ਐਜ਼ ਅ ਲੇਡੀ ਮੈਂ ਆਪਣੇ ਰਾਈਟ ਲਈ, ਪਰਸਨਲ ਰਾਈਟ ਨਹੀਂ, ਕਿਉਂਕਿ ਮੈਂ ਅਠਾਈ ਸਾਲ ਸੈਸ਼ਨ ਜੱਜ ਰਹੀ ਹਾਂ, ਮੈਨੂੰ ਇੱਕ ਇੱਕ ਕਾਨੂੰਨ ਪ- ਪਤਾ ਵਾ। ਮੈਂ ਜੋ ਮੇਰੇ ਨਾਲ ਬੀਤੀ ਆ, ਮੇਰੇ ਨਾਲ ਹੱਡ ਬੀਤੀ ਆ, ਮੋਦੀ ਵੀ ਆ ਜਾਵੇ, ਮੈਂ ਇਸ ਧਰਨੇ ਤੋਂ ਨਹੀਂ ਉੱਠੂੰਗੀ। ਮੈਂ ਮਰਨਾ ਮਨਜ਼ੂਰ ਕਰ ਪਾਰਟੀ ਦੇ ਵੀਹ ਵੀਹ ਦੀ ਇੱਕੀ ਨੂੰ ਰਿਟਰਨਿੰਗ ਆਫੀਸਰ ਨੇ ਫਾਰਮ ਨੰਬਰ ਪੰਜ ਦਿੱਤਾ, ਉਹਦੇ ਚ ਬੂਥ ਨੰਬਰ ਤਿੰਨ ਚ ਦੋ ਸੌ ਬਾਨਵੇਂ ਵੋਟਾਂ ਦਿਖਾਈਆਂ। ਕੱਲ ਜਦੋਂ ਇੱਥੇ ਵੋਟਾਂ ਨਿਕਲੀਆਂ, ਉਹਦੇ ਚੋਂ ਪੰਜ ਸੌ ਤਰਾਨਵੇਂ ਵੋਟਾਂ ਨਿਕਲੀਆਂ, ਛੇ ਸੌ ਪੈਂਤੀ ਵੋਟਾਂ ਨਿਕਲੀਆਂ। ਸਿੱਧਾ ਸਵਾ ਤਿੰਨ ਸੌ ਵੋਟ ਜਿਹੜੀ ਜਿਹੜੀ ਆ ਉਹਦਾ ਘਪਲਾ, ਸਵਾ ਤਿੰਨ ਸੌ ਤੋਂ ਉੱਤੇ ਦੀ ਵੋਟ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਆਜ਼ਾਦ ਸਿੰਘ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਕਪੂਰਥਲਾ ਜ਼ਿਲ੍ਹੇ ਦੀ। ਜੀ ਹਾਂ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵਿਵਾਦ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਜੀ ਹਾਂ, ਕਪੂਰਥਲਾ ਜ਼ਿਲ੍ਹੇ ਤੋਂ ਚੋਣ ਲੜ ਰਹੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਮੰਜੂ ਰਾਣਾ ਭਾਵੇਂ ਚੋਣ ਹਾਰ ਗਈ ਹੈ, ਪਰ ਉਹਨਾਂ ਕਾਂਗਰਸ ਦੇ Rana Gurjeet ਸਿੰਘ ਦੀ ਜਿੱਤ ਤੇ ਸਵਾਲ ਖੜੇ ਕੀਤੇ ਹਨ। ਮੰਜੂ ਰਾਣਾ ਨੇ counting center ਦੇ ਬਾਹਰ ਰੋਸ ਪ੍ਰਗਟ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਮੰਜੂ ਰਾਣਾ ਇੰਨੇ ਹਮਲਾਵਰ ਹੋ ਗਏ ਕਿ ਉਸ ਦੀ Police ਨਾਲ ਝੜਪ ਵੀ ਹੋ ਗਈ। ਇਸ ਟਕਰਾਅ ਵਿੱਚ ਉਹਨਾਂ ਦੇ ਇੱਕ ਸਮਰਥਕ ਦੀ ਪੱਗ ਉਤਰ ਗਈ। ਇਸ ਤੋਂ ਬਾਅਦ ਮਾਹੌਲ ਗਰਮ ਹੋ ਗਿਆ। ਮੰਜੂ ਰਾਣਾ ਤੇ ਆਪ ਸਮਰਥਕਾਂ ਨੇ ਹੰਗਾਮਾ ਕੀਤਾ। ਉਹਨਾਂ ਮੰਗ ਕੀਤੀ ਕਿ ਪੂਰੇ ਕਪੂਰਥਲਾ ਵਿਧਾਨ ਸਭਾ ਹਲਕੇ ਵਿੱਚ ਮੁੜ ਤੋਂ ਵੋਟਾਂ ਕਰਵਾਈਆਂ ਜਾਣ। ਮੰਜੂ ਰਾਣਾ ਨੇ ਦੱਸਿਆ ਕਿ ਪਿੰਡ ਝੱਲ ਠਿੱਕਰੀ ਵਾਲਾ ਦੇ ਬੂਥ ਦੀ ਈਵੀਐਮ ਮਸ਼ੀਨ ਵਿੱਚੋਂ ਛੇ ਸੌ ਸਤਾਸੀ ਵੋਟਾਂ ਕੱਢੀਆਂ ਗਈਆਂ ਹਨ, ਜਦਕਿ ਉਕਤ ਬੂਥ ਤੇ ਬਹੁਤ ਘੱਟ ਵੋਟਾਂ ਪੋਲ ਹੋਈਆਂ, ਜੋ ਕਿ ਚੋਣ ਅਧਿਕਾਰੀਆਂ ਦੇ ਰਿਕਾਰਡ ਵਿੱਚ ਦਰਜ ਹਨ। ਜਦੋਂ ਇੱਕ ਈਵੀਐਮ ਮਸ਼ੀਨ ਵਿੱਚ ਇੱਕ ਬੂਥ ਵਿੱਚ ਵੱਧ ਵੋਟਾਂ ਕੱਢੀਆਂ ਜਾ ਸਕਦੀਆਂ ਤਾਂ ਦੂਜੀ ਮਸ਼ੀਨਾਂ ਨਾਲ ਵੀ ਛੇੜਛਾੜ ਕੀਤੀ ਜਾ ਸਕਦੀ ਹੈ। ਦੱਸ ਦਈਏ ਕਿ ਕਪੂਰਥਲਾ ਵਿਧਾਨ ਸਭਾ ਹਲਕੇ 'ਚ ਵੋਟਾਂ ਦੀ ਗਿਣਤੀ ਸ਼ੁਰੂ ਹੁੰਦੇ ਹੀ ਕਾਂਗਰਸ ਦੇ Rana Gurjeet ਸਿੰਘ ਨੇ ਬੜ੍ਹਤ ਬਣਾਈ ਰੱਖੀ। ਉਸਨੇ ਆਖਰੀ ਦੌਰ ਤੱਕ ਸੱਤ ਹਜ਼ਾਰ ਤੋਂ ਵੱਧ ਦੀ ਬੜ੍ਹਤ ਬਣਾਈ ਰੱਖੀ ਅਤੇ ਫਾਈਨਲ ਜਿੱਤ ਲਿਆ। ਜਿੱਤ ਦਾ ਐਲਾਨ ਹੁੰਦੇ ਹੀ ਮੰਜੂ ਰਾਣਾ ਨੇ ਵਿਰੋਧ ਕੀਤਾ ਅਤੇ ਚੋਣ ਕਮਿਸ਼ਨ ਦੀਆਂ ਗਤੀਵਿਧੀਆਂ ਤੇ ਸਵਾਲ ਖੜੇ ਕੀਤੇ।
ਬੰਬ ਹੈ ਜਿਹੜੀ ਉਹਨੂੰ ਦੋ ਸਾਲ ਦੀ ਪੋਤੀ ਨਹੀਂ ਅੰਦਰ ਆਉਣ ਦਿੱਤੀ ਹੈਗੀ।
ਐਸਪੀ ਸਾਹਿਬ, ਇੱਥੇ ਜਵਾਬ ਦਿਓ ਆ ਕੇ ਇੱਕ ਵਾਰੀ, ਐਸਪੀ ਸਾਹਿਬ, ਐਸਪੀ ਸਾਹਿਬ।
इनके पास कोई जवाब नहीं है, ये गूंगे बहरे हैं, ये जवाब देंगे। छह घंटे इन्होंने यूरिन नहीं यूज करने दिया, वॉशरूम नहीं प्रोवाइड किया एक औरत को।
ਉਹ ਬੱਚਾ
दो साल के बच्चे को डेढ़ घंटे में बाहर पकड़ के खड़ी रही। मैं क्या फैमिली है, पोती है, आपने मरने के लिए अंदर
ਸਭ ਤੋਂ ਵੱਡੀ ਗੱਲ ਹੋਰ ਦੱਸ ਦਿੰਦਾ ਤੁਹਾਨੂੰ, ਇੱਕ ਮਿੰਟ। ਸਭ ਤੋਂ ਵੱਡੀ ਗੱਲ, ਐਸਪੀ ਜਸਵੀਰ ਸਿੰਘ ਰਿਟਾਇਰ ਹੋਣ ਵਾਲਾ ਆ ਔਰ ਰਿਟਾਇਰਡ ਆਫੀਸਰ ਕੋਈ ਵੀ ਇਲੈਕਸ਼ਨ 'ਚ ਡਿਊਟੀ ਨਹੀਂ ਲੱਗ ਸਕਦੀ। ਇਹਦੀ ਸਪੈਸ਼ਲ ਡਿਊਟੀ ਲਾਈ ਗਈ ਹੈਗੀ ਆ।
ਤਾਂ ਹੁਣ ਉਹ ਐਸਪੀ ਸਾਹਿਬ ਜਿਹੜੇ ਨੇ
से भी बंद किया यहाँ से भी बंद किया है, फैमिली को भी नहीं मिलने दे रहे हैं।
ਅੰਦਰ ਹੀ ਅੰਦਰ ਹੀ ਕਰਨਾ।
ਬਾਹਰ ਇਹਨਾਂ ਨੇ
वॉशरूम तक प्रोवाइड नहीं किया। अगर हम आ रहे हैं, हमें भी मिलने नहीं दे रहे।
ਦੇਣਗੇ ਉੱਤੇ ਮੇਰੇ ਕੋਈ ਵਾਇਲੈਂਸ ਮੂਵ ਕਰਾ ਕੇ ਮਰਵਾ ਦੇਣਗੇ।
ਮੈਡਮ, ਸਮਰਥਕ ਤੁਹਾਡੇ ਬਾਹਰ ਬੈਠੇ ਨੇ।
ਸਮ- ਨਹੀਂ, ਅੰਦਰ ਆਉਂਦੇ।
ਅਸੀਂ ਕਿਉਂਕਿ ਇੱਥੇ ਮਸ਼ੀਨਾਂ ਵੀ ਆ, ਅਸੀਂ ਉਸੇ ਤਰ੍ਹਾਂ ਹੋਲਡ ਕਰਾਈਆਂ ਹੋਈਆਂ ਨੇ, ਕਿਉਂਕਿ ਰਿਜ਼ਲਟ ਦਾ ਫਤਵਾ ਭਾਵੇਂ ਦੇਤਾ, ਅਸੀਂ ਕੁਝ ਨਹੀਂ ਜਾਣ ਦੇਣਾ ਇੱਥੋਂ ਜੀ।
ਮੇਰਾ ਮੇਰਾ ਬੱਚਾ ਲਿਆਓ।
ਰੀ ਇਲੈਕਸ਼ਨ ਕਰਾਉਣੀ ਆ, ਇਲੈਕਸ਼ਨ ਨੂੰ ਕੈਨਸਲ ਕਰਾ ਕੇ ਦੁਬਾਰਾ ਨਵੀਂ ਇਲੈਕਸ਼ਨ ਜਿਹੜੀ ਅਸੀਂ ਕਰਾਉਣੀ ਆ, ਕਿਉਂਕਿ ਰਿਜ਼ਲਟ ਦੇ ਵਿੱਚ ਸਾਡਾ ਕੋਈ ਵੀ ਇੱਥੇ ਟੋਟਲ ਕਾਊਂਟਿੰਗ ਤੱਕ ਨਹੀਂ ਹੋਈ ਸੀਗੀ।
ਮੇਰਾ ਨਿੱਕਾ ਬੱਚਾ ਦੇਖੋ। ਲਿਆ ਬੱਚਾ। ਆਮ ਪਾਰਟੀ ਜਿੰਦਾਬਾਦ।
ਸਾਰੇ ਹੀ ਆਫੀਸਰ, ਟੋਟਲ ਅਮਲਾ, ਪੁਲਿਸ ਪ੍ਰਸ਼ਾਸਨ।
ਲੀਡਰ ਲੀਡਰਾਂ ਨੂੰ ਬੁਲਾ ਰਹੇ ਹੋ?
ਦੇਖੋ, ਇਹ ਮੇਰਾ ਪਰਸਨਲ ਰਾਈਟ ਹੈ, ਆਵੇ ਕੋਈ ਨਾ ਆਵੇ। ਜਦੋਂ ਮੇਰਾ ਦੋ ਸਾਲ ਦਾ ਬੱਚਾ ਦੋ ਸਾਲ ਦਾ ਬੱਚਾ ਧੁੱਪ 'ਚ ਰਹਿ ਕੇ ਆਇਆ, ਮੈਂ ਇਸ ਇਹ ਜੰਗ ਕੱਲੀ ਲੜਾਂਗੀ।
ਲੀਡਰ ਵੀ ਆਉਣਗੇ, ਕਿਉਂਕਿ ਉਧਰੋਂ ਬਿਜ਼ੀ ਨੇ।
ਮੈਂ ਰੋਕਿਆ ਮੇਰੇ ਇਸ ਬੱਚੇ ਨੂੰ, ਇਹਨੇ ਕੀ ਕਸੂਰ ਕੀਤਾ ਹੈਗਾ?
ਆਹ ਹੈਗਾ ਹੈਗਾ ਪ੍ਰੈਸ, ਉਹ ਹੈਗਾ।
ਮੈਡਮ, ਉਹਨਾਂ ਕੋਲ ਕੋਈ ਹੋਰ ਆਪਸ਼ਨ ਨਹੀਂ ਹੈਗੀ ਰੋਕਣ ਤੋਂ ਸਿਵਾਏ, ਹੋਰ ਕੋਈ ਆਪਸ਼ਨ ਨਹੀਂ ਹੈਗੀ ਉਹਨਾਂ ਕੋਲ। ਉਹ ਸਿਰਫ ਰੋਕ ਸਕਦੇ ਹੈਗੇ, ਕਿਉਂਕਿ ਉਹ ਡਰ ਗਏ ਹੈ।
ਬੱਚਿਆਂ ਤੇ ਜ਼ੁਲਮ ਕਰ ਸਕਦੇ, ਹੋਰ ਕਿਹੜਾ ਕਿਸੇ ਤੇ ਕਰ ਸਕਦੇ ਆ?
ਨਹੀਂ, ਉਹ ਡਰ ਉਹ ਡਰ ਗਏ ਹੈਗੇ ਵੀ ਹੁਣ ਉਹਨਾਂ ਕੋਲ ਕੁਝ ਹੈ ਨਹੀਂ, ਕੁਝ ਮਿਲ ਨਹੀਂ ਰਿਹਾ, ਡਿਸੀਜਨ ਨਹੀਂ ਲੈ ਰਹੇ, ਅਸੀਂ ਕੀ ਕਰੀਏ? ਵੀ ਇਹਨਾਂ ਨੇ ਇੱਥੇ ਧਰਨਾ ਲਾਤਾ।
ਇਹ ਦੋ ਸਾਲ ਦਾ ਬੱਚਾ ਕਿਹੜਾ ਬੰਬ ਲੈ ਕੇ ਜਾ ਰਿਹਾ? ਐਂਟੀ ਰਾਇਟ ਪੁਲਿਸ ਦੀ ਲੋੜ ਕੀ ਹੈ ਇੱਥੇ? ਦੰਗੇ ਦਾ ਇਹ ਭੜਕਾ ਰਹੇ ਨੇ। ਅਨਨੋਨ ਪਰਸਨ ਸਿਵਲ ਵਰਦੀ ਚ ਅੰਦਰ ਭੇਜ ਰਹੇ ਨੇ। ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਤੁਸੀਂ ਕੌਣ ਹੋ, ਉਹ ਕਹਿੰਦੇ ਨੇ ਜੀ ਇਹ ਸਾਡੇ ਬੰਦੇ ਨੇ।
ਕੀ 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 ਮੈਡਮ ਇਹ ਕੀ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਹੁਣ ਇਹ ਹੁਣ
ਬਿਲਕੁਲ ਜੀ, ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਇਹ ਦੋ ਸਾਲ ਦਾ ਬੱਚਾ, ਇਹਨੂੰ ਦੋ ਘੰਟੇ ਧੁੱਪੇ ਰੱਖਿਆ ਹੈਗਾ ਵਾ, ਇਹਨੂੰ ਨਹੀਂ ਮਿਲਣ ਦਿੱਤਾ। ਕੀ ਮੈਂ ਨਾ ਕੋਈ ਸਾਫੇ ਉਮੀਦ ਕਰਾਂਗੀ?
ਮੈਡਮ, ਪੇਸ਼ੈਂਸ ਰੱਖੋ। ਜੇ ਤੁਸੀਂ ਰੋਗੇ ਤਾਂ ਉਹਨਾਂ ਨੂੰ ਲੱਗੂਗਾ ਵੀ ਮੈਡਮ ਕਮਜ਼ੋਰ ਹੋ ਗਏ।
ਤੁਹਾਡੇ ਮਗਰ।
ਉਹ ਤੁਸੀਂ ਬ੍ਰਦਰ ਇੱਧਰ ਨੂੰ ਹੋਇਓ, ਚਲੋ ਰਹਿਣ ਦਿਓ ਮੈਂ।
ਕਪੂਰਥਲਾ ਤੋਂ ਆਪ ਦੀ ਉਮੀਦਵਾਰ ਸਾਬਕਾ ਜੱਜ manju rana ਨੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਗੰਭੀਰ ਇਲਜ਼ਾਮ ਲਾਏ ਹਨ। ਈਵੀਐਮ ਮਸ਼ੀਨਾਂ ਵਿੱਚ ਵੀ ਹੇਰਾਫੇਰੀ ਦੇ ਇਲਜ਼ਾਮ ਲਾਏ ਨੇ। manju rana ਨੇ ਕਪੂਰਥਲਾ ਤੋਂ ਕਾਂਗਰਸ ਪਾਰਟੀ ਦੇ ਜਿੱਤ ਚੁੱਕੇ ਉਮੀਦਵਾਰ Rana Gurjeet ਸਿੰਘ ਤੋਂ ਜਾਨ ਨੂੰ ਖਤਰਾ ਦੱਸਿਆ ਹੈ। manju rana ਨੇ ਕਿਹਾ ਕਿ ਉਹ ਆਪਣੇ ਅਧਿਕਾਰਾਂ ਲਈ ਆਖਰੀ ਦਮ ਤੱਕ ਲੜਦੇ ਰਹਿਣਗੇ।
ਅੱਠ ਵੀਹ ਸਾਲਾਂ ਤੋਂ ਉੱਤੇ ਪੁਲਿਸ ਉਹਦੀ ਵਿਕੀ ਹੋਈ ਹੈ, ਖਾਕੀ ਵਰਦੀਆਂ ਦੇ ਵਿੱਚ ਤਨਖਾਹ ਸਰਕਾਰ ਕੋਲੋਂ ਲੈਂਦੇ ਆ ਤੇ ਕੰਮ ਰਾਣੇ ਦੇ ਕਰਦੇ ਆ, ਰਾਣੇ ਦੇ ਇਸ਼ਾਰਿਆਂ ਤੇ ਨੱਚਦੇ ਹੈਗੇ ਨੇ। ਔਰ ਡਿਪਟੀ ਕਮਿਸ਼ਨਰ, ਰਿਟਰਨਿੰਗ ਆਫੀਸਰ ਜਿੰਨੇ ਆ ਚਾਰ ਚਾਰ ਸਾਲਾਂ ਤੋਂ ਰਾਣੇ ਦੇ ਕੀ ਨਾਮ ਹੈ? ਪਪਸ ਨੇ।
ਕੀ ਨਾਮ ਹੈ ਜੀ?
ਮੈਡਮ ਜਿਹੜੀ ਲੱਗੀ ਇੱਥੇ ਦੀਪਤੀ ਉੱਪਲ ਉੱਪਲ ਵੀ ਇਹ ਰਾਣੇ ਦੇ ਪਪਸ ਨੇ, ਇਹ ਰਾਣੇ ਦੇ ਇਸ਼ਾਰਿਆਂ ਤੇ ਨੱਚਦੇ ਨੇ।
ਡਿਪਟੀ ਉੱਪਲ,
ਕਰੋੜਾਂ ਰੁਪਈਆ ਇਹਨਾਂ ਨੇ ਇਕੱਠਾ ਕਰ ਲਿੱਤਾ। ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਅਗਰ ਤੁਸੀਂ ਚਾਹੁੰਦੇ ਆ ਵੀ ਫੇਅਰ ਇਲੈਕਸ਼ਨ ਕਰਾਣੇ ਆ ਤੇ ਜਿੰਨੀ ਐਡਮਿਨਿਸਟ੍ਰੇਸ਼ਨ ਹੈ ਪੁਰਾਣੀ ਪੰਜ ਸਾਲ ਤੋਂ ਲੱਗੀ, ਇਹਨਾਂ ਨੂੰ ਬਦਲ ਦਿਓ। ਪੁਲਿਸ ਡਿਪਾਰਟਮੈਂਟ ਵਾਲੇ ਇਲੈਕਸ਼ਨਾਂ ਤੱਕ ਬਦਲ ਦਿਓ ਉੱਥੇ, ਕਿਉਂਕਿ ਰਾਣੇ ਨੇ ਰੱਜ ਕੇ ਨੋਟ ਵੰਡਣੇ ਤੇ ਰੱਜ ਕੇ ਸ਼ਰਾਬ ਵੰਡਣੀ ਆ। ਇਹ ਸਾਰਾ ਕੰਮ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਰਲ ਕੇ ਕਰਦੀ ਹੈ।
ਮੈਡਮ, ਤੁਸੀਂ ਕੱਲ ਦੇ ਬੈਠੇ ਹੋਏ ਹੋ ਇੱਥੇ। ਕੀ ਗੱਲ ਕੀ ਹੋਈ ਹੈ?
ਮੇਰੀ ਇੱਕ ਤਾਂ ਮੇਰੀ ਗੱਲ ਤਾਂ ਸੁਣ ਲਓ। ਮੈਂ ਮੈਂ ਟਾਈਮ ਟੂ ਟਾਈਮ ਰੱਜ ਕੇ ਕੰਪਲੇਂਟਾਂ ਕੀਤੀਆਂ, ਮੈਂ ਜ਼ਮੀਨਾਂ ਤੇ ਵੀ ਲਟੀ ਵੀ ਇਹ ਜਿਹੜਾ ਐਸਐਸਪੀ ਇੱਥੇ ਬ- ਖ- ਖੜਾ ਲਖਵੀਰ ਸਿੰਘ, ਸੁਰਿੰਦਰ ਡੀਐਸਪੀ, ਐਸਐਚਓ ਗੌਰਵ ਵੀ ਇਹਨੂੰ ਹੱਥ ਜੋੜ ਕੇ ਘਰਾਂ ਨੂੰ ਭੇਜ ਦਿਓ, ਵੀਹ ਤੋਂ ਇਲੈਕਸ਼ਨ ਖਤਮ ਹੋ ਜਾਏਗਾ, ਦਸ ਮਾਰਚ ਤੋਂ ਬਾਅਦ ਫਿਰ ਲੈ ਆਈਓ। ਮੈਨੂੰ ਇੱਕ ਵਾਰੀ ਨਹੀਂ ਤੁਸੀਂ ਚਾਹੁੰਦੇ ਤੇ ਜਾ ਕੇ ਹਾਰ ਰਾਣੇ ਦੇ ਗਲੇ 'ਚ ਪਾ ਦਿਓ ਉਹਨੂੰ। ਕਿਉਂ ਦੁਨੀਆ ਨੂੰ ਬੇਵਕੂਫ ਬਣਾਉਂਦੇ ਜਾਂ ਮੈਨੂੰ ਬੇਵਕੂਫ ਬਣਾਉਂਦੇ ਆ, ਜਦੋਂ ਤੁਹਾਨੂੰ ਪਤਾ ਵੀ ਇੱਥੇ ਪੈਸਾ ਤੇ ਸ਼ਰਾਬ ਵੰਡ ਕੇ ਪ੍ਰੈਸ਼ਰ ਦੇ ਨਾਲ ਲੋਕਾਂ ਕੋਲ ਵੋਟਾਂ ਲੈਣੀਆਂ ਜਾਣੀਆਂ? ਲੇਕਿਨ ਕਿਉਂਕਿ ਇੱਥੇ ਜਿਹੜਾ ਚੋਣ ਕਮਿਸ਼ਨ ਆ, ਉਹ ਵੀ ਇੱਥੇ ਰਲਿਆ ਹੋਇਆ ਵਾ। ਕੱਲ ਜਦੋਂ ਵੋਟਾਂ ਪਈਆਂ, ਜਿਹੜੀ ਸਾਨੂੰ ਵੀਹ ਵੀਹ ਦੀ ਇੱਕੀ ਨੂੰ ਰਿਟਰਨਿੰਗ ਆਫੀਸਰ ਨੇ ਫਾਰਮ ਨੰਬਰ ਪੰਜ ਦਿੱਤਾ, ਉਹਦੇ ਚ ਬੂਥ ਨੰਬਰ ਤਿੰਨ ਚ ਦੋ ਸੌ ਬਾਨਵੇਂ ਵੋਟਾਂ ਦਿਖਾਈਆਂ। ਕੱਲ ਜਦੋਂ ਇੱਥੇ ਵੋਟਾਂ ਨਿਕਲੀਆਂ, ਉਹਦੇ ਚੋਂ ਪੰਜ ਸੌ ਤਰਾਨਵੇਂ ਵੋਟਾਂ ਨਿਕਲੀਆਂ, ਛੇ ਸੌ ਪੈਂਤੀ ਵੋਟਾਂ ਨਿਕਲੀਆਂ। ਸਿੱਧਾ ਸਵਾ ਤਿੰਨ ਸੌ ਵੋਟ ਜਿਹੜੀ ਜਿਹੜੀ ਆ, ਉਹਦਾ ਘਪਲਾ ਸਵਾ ਤਿੰਨ ਸੌ ਤੋਂ ਉੱਤੇ ਦੀ ਵੋਟ ਦਾ। ਅਸੀਂ ਅੰਦਰ ਮੈਂ ਜਾ ਕੇ ਪੁੱਛਿਆ ਚੋਣ ਮੈਂ ਉਹਨੂੰ ਅਬਜ਼ਰਵਰ ਨੂੰ, ਮੈਂ ਕਿਹਾ ਮੈਨੂੰ ਇੱਕ ਗੱਲ ਦਾ ਜਵਾਬ ਦੇ। ਪਹਿਲਾਂ ਤਾਂ ਜਦੋਂ ਜ- ਅੰਦਰ ਐਂਟਰ ਕਰਨ ਲੱਗੇ, ਜਿਹੜਾ ਇੱਥੇ ਐਸਡੀਐਮ ਰਿਟਰਨਿੰਗ ਆਫੀਸਰ ਹੈ, ਉਹਨੇ ਮੈਨੂੰ ਕਹਿਤਾ, ਮੈਡਮ ਪੈਨ ਨਹੀਂ ਜਾਊਗਾ, ਪੈਨਸਲ ਨਹੀਂ ਜਾਊਗੀ, ਫੋਨ ਨਹੀਂ ਜਾਊਗਾ। ਮੇਰੀ ਇਹ ਧੀ ਹੈ ਛੋਟੀ, ਇਹਦੇ ਪਰਸ ਦੇ ਪੈਸੇ ਵੀ ਕੱਢ ਲਿੱਤੇ ਗਏ ਵੀ ਬੱਚੇ ਦੇ ਉਹ ਵੀ ਪੇਪਰ ਆ, ਉਹ ਵੀ ਅਸੀਂ ਨ- ਅੰਦਰ ਨਹੀਂ ਜਾਣ ਦੇਣਾ।
ਕਹਿੰਦੇ ਉਹ ਵੀ
ਲੇਕਿਨ ਜਦੋਂ ਮੈਂ ਅੰਦਰ ਗਈ ਆ, ਜਿੰਨੇ ਰਾਣੇ ਦੇ ਬੰਦੇ ਚੋਂ ਪੋਲਿੰਗ ਏਜੰਟ ਬੈਠੇ ਸੀ, ਉਹਨਾਂ ਦੇ ਕੋਲ ਵੱਡੀਆਂ ਵੱਡੀਆਂ ਡਾਇਰੀਆਂ ਸੀਗੀਆਂ, ਸਭ ਦੇ ਕੋਲ ਆਲਰੇਡੀ ਨੋਟਸ ਪਰਫਾਰਮੇ ਬਣੇ ਹੋਏ ਸੀਗੇ।
ਇੱਕ ਮੈਮ ਇਹ ਦੱਸਿਓ ਕਿ ਤੁਹਾਡੇ ਸਮਰਥਕ ਉੱਥੇ ਬਾਹਰ ਖੜੇ ਹੋਏ ਨੇ, ਦੋ ਤਿੰਨ ਨਾਕੇ ਦੋ ਤਿੰਨ ਨਾਕੇ ਜਿਹੜੇ ਆ ਪੰਜਾਬ Police ਨੇ ਲਾਏ ਹੋਏ ਆ, ਮੀਡੀਆ ਨੂੰ ਵੀ ਆ ਬਾਹਰ ਅਸੀਂ ਖੜੇ ਆ, ਅੰਦਰ ਨਹੀਂ ਐਂਟਰੀ ਕਰਨ ਦਿੱਤੀ ਗਈ।
ਕਿਸੇ ਨੂੰ ਮੈਂ ਮੇਰੀ ਤੁਸੀਂ ਗੱਲ ਸੁਣ ਲਓ ਕਿ ਇੰਨੀ ਸਾਡੇ ਨਾਲ ਜਾਤੀ ਕੀਤੀ।
ਹਾਂ।
ਜਿੱਧਰ ਮੈਂ ਉਹਨੂੰ ਅਬਜ਼ਰਵਰ ਨੂੰ ਪੁੱਛਿਆ ਵੀ ਇਹ ਕਿੱਦਾਂ ਦੋ ਸੌ ਬਾਨਵੇਂ ਤੋਂ ਸਿੱਧੀ ਵੋਟ ਤੇਰੀ ਮਸ਼ੀਨ ਦੇ ਵਿੱਚ ਛੇ ਸੌ ਪੈਂਤੀ ਹੋ ਗਈ, ਲਿਸਟ ਤੂੰ ਦੋ ਸੌ ਬਾਨਵੇਂ ਦੀ ਦਿੱਤੀ ਸਾਨੂੰ ਇੱਕੀ ਤਰੀਕ ਨੂੰ। ਫਿਰ ਉਹਨੂੰ ਮੈਂ ਦੂਜਾ ਸਵਾਲ ਪੁੱਛਿਆ ਵੀ ਤੂੰ ਬੰਦੇ ਲੈ ਕੇ ਰਮਾਡਾ ਦੇ ਵਿੱਚ ਰੁਕਿਆ ਹੋਇਆ Rana Gurjeet ਸਿੰਘ ਦੇ ਖਰਚੇ 'ਚ, ਮੈਨੂੰ ਹਿਸਾਬ ਦੇ ਵੀ ਇਹ ਕਿੱਥੇ ਲਿਖਿਆ ਵਾ ਵੀ ਤੂੰ ਰਮਾਡਾ 'ਚ Rana Gurjeet ਸਿੰਘ ਦੇ ਖਰਚੇ ਦੇ ਉੱਤੇ ਰੁਕਣਾ। ਰੱਜ ਕੇ Rana Gurjeet ਸਿੰਘ ਨੇ ਆਬਜ਼ਰਵਰ ਨੂੰ ਸ਼ਾਪਿੰਗਸ ਕਰਾਈ ਹੈਗੀ, ਉਹ ਲਿਸਟਾਂ ਮੈਂ ਮੰਗਵਾ ਰਹੀ ਹੈਗੀ ਆ।
ਕਦੋਂ ਤੱਕ ਤੁਸੀਂ ਧਰਨਾ ਜਾਰੀ ਰੱਖੋਗੇ ਜੀ?
ਇਹ ਦੇਖੋ ਜੀ,
ਜਦ ਤੱਕ Rana Gurjeet ਸਿੰਘ ਤੇ ਐਫ ਆਈ ਆਰ ਨਹੀਂ ਹੋਊਗੀ, ਡੀਸੀ ਤੇ ਐਫ ਆਈ ਆਰ ਨਹੀਂ ਹੋਊਗੀ, ਐਸਐਸਪੀ ਤੇ ਨਹੀਂ ਹੋਊਗੀ, ਜਿੰਨੇ ਬੰਦੇ ਅੰਦਰ ਬਿਠਾ ਕੇ ਜਿਨ੍ਹਾਂ ਨੇ ਟੈਂਪਰਿੰਗ ਮਸ਼ੀਨਾਂ ਦੀ ਕੀਤੀ ਆ, ਕਿਉਂਕਿ ਛੇ ਵਜੇ ਮਸ਼ੀਨਾਂ ਤੋਂ ਸਾਡੇ ਕਿ ਜੇ
ਇਹ ਧਰਨੇ ਦਾ ਸਥਾਨ ਬਦਲ ਦਿੱਤਾ ਹੁਣ ਤੁਸੀਂ?
ਕੋਈ ਨਹੀਂ ਜੀ, ਕੋਈ ਨਹੀਂ,
ਨਾ ਜੀ, ਅਸੀਂ ਅਸੀਂ ਸਿਰਫ ਮੈਂ ਮੀਡੀਆ ਨੂੰ ਮਿਲਣ ਆਈ ਆ, ਕਿਉਂਕਿ ਮੀਡੀਆ ਦਾ ਮੈਂ ਧੰਨਵਾਦ ਕਰਨ ਆਈ ਆ। ਮੀਡੀਆ ਮੇਰੀ ਆਵਾਜ਼ ਮੇਰੀ ਜਨਤਾ ਤੱਕ ਪਹੁੰਚਾ ਰਹੀ ਆ। ਉਹ ਮੇਰੀ ਪਿਆਰੀ ਕਪੂਰਥਲੇ ਦੀ ਜਨਤਾ ਜਿਹਨੇ ਮੈਨੂੰ ਸਾਢੇ ਸੈਂਤੀ ਹਜ਼ਾਰ ਵੋਟ ਪਾਈ, ਜਦ ਕਿ ਮੈਂ ਇੱਕ ਰੁਪਈਆ ਨਹੀਂ ਵੰਡਿਆ, ਇੱਕ ਸ਼ਰਾਬ ਦੀ ਬੋਤਲ ਨਹੀਂ ਦਿੱਤੀ।
ਸਮਰਥਕਾਂ ਨੂੰ ਵੀ ਉੱਥੇ ਬਾਹਰ ਰੋਕਿਆ ਗਿਆ ਜੀ।
ਮੇਰੇ ਸਮਰਥਕਾਂ ਨੂੰ ਨੇੜੇ ਨਹੀਂ ਲੱਗਣ ਦੇ ਰਹੇ ਹੈਗੇ। ਉਸ ਤੋਂ ਬਾਅਦ ਜਦੋਂ ਸਾਢੇ ਗਿਆਰਾਂ ਮੈਂ ਲੜੀ ਆਬਜ਼ਰਵਰ ਦੇ ਨਾਲ, ਮੈਨੂੰ ਬਾਹਰ ਕੱਢ ਦਿੱਤਾ ਗਿਆ। ਕੱਢਣ ਤੋਂ ਬਾਅਦ ਅੰਦਰ ਰਾਣਾ ਕੱਢ, ਉੱਥੇ Rana Gurjeet ਸਿੰਘ, ਉਹਦੀ ਜਨਾਨੀ, ਨਾ ਕਿ ਉਹ ਪੋਲਿੰਗ ਏਜੰਟ ਹੈ ਤੇ ਨਾ- ਨਾ ਉਹ ਇਲੈਕਸ਼ਨ ਏਜੰਟ ਹੈ, ਉਹਨੂੰ ਬਿਠਾਇਆ, ਨਾਲ ਮੈਡਮ ਨੀਲਮ ਜਿਹੜੀ ਐਡਵੋਕੇਟ ਹੈ, ਨਾਲ ਇਹਦੇ ਬੰਦੇ, ਨਾਲ ਇਹਦੇ ਪੋਲਿੰਗ ਏਜੰਟ ਬਿਠਾਏ ਹੋਏ। ਮੈਨੂੰ ਮੈਨੂੰ ਬਾਹਰ ਕੱਢ ਦਿੱਤਾ, ਅੰਦਰੋਂ ਕੱਢ ਕੇ ਉਹ ਲਗਾ ਲਿੱਤੇ ਗਏ, ਕੰਪਲੇਂਟ ਕਰ ਲਓ। ਸਾਨੂੰ ਉੱਥੋਂ ਧੂ ਧੂ ਕੇ ਬਾਹਰ ਕੱਢਿਆ।
ਪੌੜੀਆਂ ਤੇ ਅਸੀਂ ਬੈਠੇ ਹਾਂ ਆਰਾਮ ਦੇ ਨਾਲ। ਐਡਵੋਕੇਟ, ਸੀਨੀਅਰ ਐਡਵੋਕੇਟ ਇੱਥੇ ਆਨੰਦ ਜੀ, ਅਠੱਤਰ ਸਾਲ ਦੀ ਉਮਰ ਹੈ, ਦੋਨੋਂ ਲੱਤੋਂ ਬਾਹਾਂ ਤੋਂ ਖਿੱਚ ਖਿੱਚ ਕੇ ਉਹਨਾਂ ਨੂੰ ਬਾਹਰ ਕੱਢਿਆ। ਇਹ ਕਮਲਦੀਪ ਜੀ, ਇਹਨਾਂ ਦੀ ਵਾਈਫ ਨੂੰ ਬਾਹਰ ਕੱਢਿਆ ਖਿੱਚ ਧੂ ਧੂ ਕੇ। ਮੇਰੇ ਜਿੰਨੇ ਮੈਂਬਰ ਮੇਰੇ ਨਾਲ ਬੈਠੇ ਸੀ, ਇਹਨਾਂ ਨੂੰ ਲੱਤਾਂ ਬਾਹਾਂ ਤੋਂ ਲੱਤਾਂ ਲੈ ਕੇ ਉੱਥੇ ਏਰੀਆ 'ਚ ਲਿਆ ਕੇ ਸੁੱਟ ਕੇ ਪੱਗ ਢਾਤੀ। ਐਸਐਸਪੀ ਲਖਵੀਰ ਸਿੰਘ ਸਿਰ ਤੇ ਖੜਾ ਵਾ।
ਮੇਰੀ ਪੱਗ ਤੱਕ ਲਾਈ ਗਈ।
ਇਹ ਉਹ ਜਨਾਨੀ ਉੱਤੇ ਪੈ ਗਈ ਵੀ ਕੋਈ ਤਾਂ ਮੇਰੇ ਬੰਦੇ ਨੂੰ ਬਚਾ ਲਓ। ਤਿੰਨ ਸੌ ਬੰਦਾ ਸਾਡੇ ਕੋਲ ਬੰਬ ਸੀਗਾ ਜਿਹੜਾ ਤਿੰਨ ਸੌ ਬੰਦਾ ਸਾਡੇ ਤੇ ਲਾ ਦਿੱਤਾ ਗਿਆ, ਸਾਨੂੰ ਡੱਕ ਲਿੱਤਾ। ਚਾਰ ਘੰਟੇ ਮੈਂ ਵਾਸ਼ਰੂਮ ਨਹੀਂ ਜਾ ਸਕੀ। ਸਵੇਰੇ ਉਸੇ ਜਗ੍ਹਾ ਤੋਂ ਮੈਨੂੰ ਵਾਸ਼ਰੂਮ ਲੈ ਕੇ ਗਏ ਸੀਗੇ ਅੰਦਰੋਂ ਅੰਦਰੀ। ਚਾਰ ਘੰਟੇ ਮੈਨੂੰ ਡੱਕ ਕੇ ਰੱਖਿਆ। ਅਖੀਰ ਮੇਰੀ ਭਤੀਜੀਆਂ ਦੋ, ਇੱਕ ਹੁਸ਼ਿਆਰਪੁਰ ਤੋਂ, ਇੱਕ ਇਹ ਆਈ, ਇਹਨਾਂ ਨੇ ਆ ਕੇ ਜਿਹੜਾ ਫਲੈਕਸ ਬੈਨ ਲਾ ਕੇ ਚਾਰੋਂ ਪਾਸੇ ਮੈਨੂੰ ਯੂਰਨ ਕਰਾਇਆ ਔਰ ਉੱਤੇ Police ਬਿਠਾਈ ਜਿਹੜੀ ਮੈਨੂੰ ਝਾਤੀਆਂ ਮਾਰ ਰਹੀ ਸੀਗੀ।
ਫਲੈਕਸ ਬੈਨਰ
ਮੈਂ ਕਿਹਾ ਬੇਸ਼ਰਮੋ, ਥੋੜੀ ਸ਼ਰਮ ਕਰ ਲਓ, ਤੁਹਾਡੇ ਘਰ ਧੀ ਭੈਣ ਹੈ ਨਹੀਂਗੀ, ਤੁਸੀਂ ਮੈਨੂੰ ਝਾਤੀਆਂ ਮਾਰਦੇ ਆ। ਛੇ ਘੰਟੇ ਇਹਨਾਂ ਨੇ ਮੈਨੂੰ ਡੱਕ ਕੇ ਰੱਖਿਆ ਉੱਥੇ।
ਹੁਣ ਤੱਕ ਇਲੀਗਲ
ਮੈਡਮ
ਇੱਕ
ਹੁਣ ਤੱਕ
ਡਿਟੈਂਸ਼ਨ, ਹੁਣ ਤੱਕ ਇਲੀਗਲ ਡਿਟੈਂਸ਼ਨ ਚ ਆ, ਤੁਸੀਂ ਦੇਖ ਸਕਦੇ ਹੋ
ਇੱਕ ਇੱਕ ਇਹ ਗੱਲ ਦੱਸੋ ਕਿ ਅੰਦਰ ਤੁਸੀਂ ਅੰਦਰ ਤੁਸੀਂ ਬੈਠੇ ਹੋ, ਕਮਲ ਜੀ, ਇੱਕ ਮਿੰਟ, ਅੰਦਰ ਤੁਸੀਂ ਬੈਠੇ ਹੋ, ਅੰਦਰ ਧਰਨਾ ਚੱਲ ਰਿਹਾ ਕਿ ਅੰਦਰ ਕੀ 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 ਕੁਝ ਹੋ?
ਬਿਲਕੁਲ।
ਅੰਦਰ ਮੈਂ ਬੈਠੀ ਆ ਵੀ ਜਦ ਤੱਕ ਰਾਣੇ ਤੇ, ਕਿਉਂਕਿ ਟੈਂਪਰਿੰਗ ਹੋਈ, ਚਾਰ ਸੌ ਸਤਾਹਠ, ਅਠਾਹਠ, ਇਕਹੱਤਰ, ਚਾਰ ਸੌ ਵੀਹ ਦਾ ਪਰਚਾ ਨਹੀਂ ਹੁੰਦਾ ਡੀਸੀ ਤੇ ਐਸਐਸਪੀ ਤੇ, ਕਿਉਂਕਿ ਜਿਹੜਾ ਵੀ ਟੈਂਪਰਿੰਗ ਮਸ਼ੀਨਾਂ 'ਚ ਕੀਤੀ ਹੈ ਇਹਨਾਂ ਨੇ। ਛੇ ਵਜੇ ਤੋਂ ਬੰਦੇ ਬਾਹਰ ਭੇਜ ਦਿੱਤੇ, ਛੇ ਤੋਂ ਲੈ ਕੇ ਅਗਲੇ ਦਿਨ ਢਾਈ ਵਜੇ ਤੱਕ ਮਸ਼ੀਨਾਂ ਇਹਨਾਂ ਦੇ ਕਬਜ਼ੇ 'ਚ ਰਹੀਆਂ। ਇਹਨਾਂ ਨੇ ਮਸ਼ੀਨਾਂ ਨੂੰ ਬਟਨ ਦਬਾ ਕੇ ਵੋਟਾਂ ਵਧਾ ਦਿੱਤੀਆਂ ਵੀ ਜਦ ਤੱਕ ਸਾਨੂੰ, ਕਿਉਂਕਿ ਇੱਕ ਚੀਜ਼ ਸਾਡੇ ਕੋਲ ਫਰੰਟ ਦੇ ਉੱਤੇ ਆ, ਇਹ ਵੋਟਾਂ ਪਈਆਂ, ਇਹ ਲਿਸਟ ਤੁਹਾਨੂੰ ਇੱਕੀ ਤਰੀਕ ਨੂੰ ਮਿਲੀ ਜਿਹਦੇ ਤੇ ਰਿਟਰਨਿੰਗ ਆਫੀਸਰ ਨੇ ਦਿੱਤੇ ਸਾਈਨ ਵੀ ਤਿੰਨ ਨੰਬਰ ਬੂਥ ਦੇ ਵਿੱਚ ਦੋ ਸੌ ਬਾਨਵੇਂ ਵੋਟਾਂ ਪਈਆਂ ਉਹਨੇ, ਆਦਮੀਆਂ ਨੇ ਦੋ ਸੌ ਇੱਕ ਸੌ।
ਇੱਕ ਮਿੰਟ ਮੈਮ।
ਇੱਕ ਮਿੰਟ ਥੋੜਾ
ਹੱਥ ਲਾ ਲਓ ਮੈਡਮ ਤੁਸੀਂ।
ਇਹ ਧਿਆਨ ਨਾਲ ਦੇਖ ਲਓ ਵੀ ਜੈਂਟਸ ਨੇ ਇੱਕ ਸੌ ਤਰਵੰਜਾ ਵੋਟਾਂ ਪਾਈਆਂ, ਲੇਡੀਜ਼ ਨੇ ਇੱਕ ਸੌ ਉਨਤਾਲੀ ਵੋਟਾਂ ਪਾਈਆਂ। ਲੇਕਿਨ ਕੱਲ ਜਦੋਂ ਦੋ ਸੌ ਬਾਨਵੇਂ ਵੋਟਾਂ ਸੀਗੀਆਂ, ਕੱਲ ਜਦੋਂ ਇੱਥੇ ਬੂਥ ਉਹ ਮਸ਼ੀਨ ਖੁੱਲੀ ਆ, ਉਹਦੇ ਚੋਂ ਛੇ ਸੌ ਪੈਂਤੀ ਵੋਟਾਂ ਨਿਕਲੀਆਂ ਹੈਗੀਆਂ ਨੇ। ਇਹਦਾ ਮਤਲਬ ਇਹਨਾਂ ਨੇ ਰਲ ਕੇ ਟੈਂਪਰਿੰਗ ਕੀਤੀ, ਐਡਮਿਨਿਸਟ੍ਰੇਸ਼ਨ ਨੇ, Police ਨੇ ਤੇ ਬਾਕੀਆਂ ਨੇ।
ਨਹੀਂ, ਹੁਣ ਰਾਤ
ਹੁਣ ਮੈਡਮ
ਹੁਣ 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 ਤੁਹਾਨੂੰ ਮੈਡਮ ਪ੍ਰਸ਼ਾਸਨ ਕੀ ਕਹਿ ਰਿਹਾ?
ਤੁਸੀਂ ਧਰਨੇ ਤੇ ਰਹੇ ਹੋ, ਕਿਸ ਤਰ੍ਹਾਂ ਬਤੀਤ ਕੀਤੀ ਰਾਤ ਜੀ?
ਪ੍ਰਸ਼ਾਸਨ ਰਾਣੇ ਨੇ ਕੋਈ ਵਿਕਿਆ, ਜਿਨ੍ਹਾਂ ਨੇ ਕਰੋੜਾਂ ਰੁਪਈਏ ਖਾਦੇ ਹੋ ਰਾਣੇ ਦੇ, ਉਹ ਮੇਰਾ ਕੀ ਸਾਥ ਦੇਣਗੇ? ਉਹ ਤਾਂ ਮੈਨੂੰ ਧੂ ਧੂ ਸੁੱਟਦੇ ਆ। ਮੈਨੂੰ ਤਾਂ ਇਹ ਆ ਵੀ ਇਹ ਅੱਜ ਹੁਣ ਫੋਰਸਿਸ ਉਹ ਮੰਗਾ ਲਈਆਂ ਐਂਟੀ
ਐਂਟੀ ਰਾਇਟ ਪੁਲਿਸ
ਇਹ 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 ਫਿਰ ਹੁਣ ਤੁਸੀਂ ਅੰਦਰ ਬੈਠੋਗੇ, ਤੁਹਾਡੇ ਸਮਰਥਕ ਬਾਹਰ ਬੈਠੇ ਰਹਿਣਗੇ ਉਹਨਾਂ ਟਾਈਮ?
ਰਾਇਟਸ ਵੀ ਕਿ ਸਮਰਥਕ ਐਂਟੀ ਰਾਇਟਸ Police ਮੰਗਾਈਆਂ ਹੋਈਆਂ, ਪਤਾ ਨਹੀਂ ਇਹਨਾਂ ਨੇ ਕੀ ਕਰਾਉਣਾ। ਮੈਂ ਤਾਂ ਇੱਥੇ ਤੱਕ ਲੋਕਾਂ ਨੂੰ ਪ੍ਰਾਰਥਨਾ ਕੀਤੀ ਆ ਕਿ ਮੈਨੂੰ ਕਿਤੇ ਅੰਦਰ ਮਰਵਾ ਹੀ ਨਾ ਦਵੇ ਰਾਣਾ, ਜਿਹਨੇ ਸੈਂਤੀ ਕਰੋੜ ਖਰਚਿਆ।
ਰਾਤ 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 ਮੈਡਮ ਤੁਸੀਂ ਰੇਤ ਇਸ ਤਰ੍ਹਾਂ ਜੀ।
ਰਾਤ ਰਾਤ ਬਿਲਕੁਲ ਨੰਗੀ ਛੱਤ ਥੱਲੇ
ਰਾਤ ਮੈਂ ਮੈਂ ਏਦਾਂ ਹੀ ਸੜਕ ਉੱਤੇ ਨੰਗੀ ਛੱਤ ਥੱਲੇ ਕੱਟੀ ਹੈਗੀ ਆ।
ਤਰੇਲ
ਔਰ
ਰਾਤ ਸਾਰੇ ਤੁਸੀਂ ਬੈਠੇ ਰਹੇ?
ਦੇ ਵਿੱਚ
ਦੇਖੋ, ਮੈਨੂੰ ਇਸ ਤੇ ਇੱਕ ਯਕੀਨ ਨਹੀਂ ਹੈਗਾ। ਮੈਂ ਆਪਣੇ ਰਾਈਟਸ ਲਈ ਲੜੂੰਗੀ, ਐਂਡ ਤੱਕ ਲੜੂੰਗੀ, ਚਾਹੇ ਮਰ ਜਾਵਾਂ, ਇੱਥੋਂ ਨਹੀਂ ਉੱਠੂੰਗੀ ਬਿਲਕੁਲ ਵੀ, ਕਿਉਂਕਿ ਉਹ ਕਰਪਟ ਆਦਮੀ ਜਿਹੜੇ ਮੈਨੂੰ ਜਿੱਤੀ ਨੂੰ ਹਰਾਇਆ ਵਾ ਔਰ ਹਰਾਉਣ ਵਾਲੇ ਏਦਾਂ ਹਰੀਆਂ ਵਰਦ ਪੀਲੀਆਂ ਵਰਦੀਆਂ ਵਾਲੇ ਨਾਲ, ਖਾਕੀ ਵਰਦੀਆਂ ਪਾਉਣ ਵਾਲੇ ਨਾਲ ਡੀਸੀ ਹੈ, ਸ਼ਾਂਤੀ ਦੀ ਨੀਂਦ ਕਰੋੜਾਂ ਰੁਪਈਆ ਖਾ ਕੇ ਸੁੱਤੀ ਪਈ ਹੈ।
ਅਸੀਂ
ਰਿਟਰਨ ਕੋਈ ਮੇਰਾ ਹਾਲ ਨਹੀਂ ਪੁੱਛਣ ਆਇਆ ਹੈਗਾ ਵਾ।
ਹੁਣ ਮੈਡਮ ਅੰਤ ਹੁਣ ਤੁਹਾਡਾ ਜਿਹੜਾ ਫੈਸਲਾ
ਇਲੈਕਸ਼ਨ
ਤੁਸੀਂ ਦੇਖੋ, ਇੱਕ ਔਰਤ
ਇਹੀ ਆ ਜੀ ਧਰਨਾ।
ਅਸੀਂ
ਜਿਹਨੂੰ ਛੇ ਘੰਟੇ ਯੂਰਨ ਤੋਂ ਰੋਕਿਆ ਗਿਆ, ਨੋ- ਨਿੱਕੇ ਬੱਚਿਆਂ ਨੇ ਬੋਰਡ ਲਾ ਕੇ ਓਪਨ ਚ ਮੈਨੂੰ ਯੂਰਨ ਕਰਾਇਆ ਹੈ।
ਤੁਹਾਡੀ ਸਰਕਾਰ ਬਣ ਗਈ ਹੈ, ਭਗਵੰਤ ਮਾਨ ਸੀਐਮ ਬਣਨ ਵਾਲੇ, ਤੁਹਾਡੀ ਗੱਲਬਾਤ ਹੋਈ ਹਾਈ ਕਮਾਂਡ ਦੇ ਨਾਲ?
ਦੇਖੋ। ਹਾਈ ਕਮਾਂਡ ਨਾਲ ਮੇਰੀ ਗੱਲ ਚੱਲ ਰਹੀ ਆ, ਲੇਕਿਨ ਜਿੱਥੇ ਮੈਂ ਜਿੰਨੀ ਮੇਰੀ ਬੇਇੱਜ਼ਤੀ ਹੋਈ ਆ ਇੱਕ ਔਰਤ ਨੂੰ, ਮੈਂ ਇਹਨਾਂ ਨੂੰ ਪੁੱਛਿਆ ਖਾਕੀ ਵਰਦੀਆਂ ਵਾਲਿਆਂ ਨੂੰ ਵੀ ਤੁਹਾਡੇ ਘਰ ਧੀ ਭੈਣ ਹੈ ਨਹੀਂਗੀ? ਕੀ ਤੁਸੀਂ ਆਪਣੀ ਧੀ ਭੈਣ ਨੂੰ ਜਾਂ ਡੀਸੀ ਨੂੰ ਵੀ ਏਦਾਂ ਓਪਨ ਚ ਯੂਰਨ ਕਰਾਓਗੇ ਲੋਕਾਂ ਦੇ ਸਾਹਮਣੇ, ਜਿੱਦਾਂ ਮੈਂ ਪ੍ਰੋਬਲਮ ਫਿਰ?
ਅੱਜ ਕਿਉਂ ਆਏ ਗਏ, ਆਏ ਕਿਉਂ?
ਅੱਜ ਗੋਗਨੂਆਂ ਦੇ ਉੱਤੇ ਮਿੱਟੀ ਝਾੜਨ ਆਈ ਸੀਗੀ ਸਵੇਰੇ।
ਉਸ ਦਿਨ ਵੀ ਨਹੀਂ ਆਏ ਨਾ, ਉਸ ਦਿਨ ਇਲੈਕਸ਼ਨਾਂ ਦੇ ਦਿਨ ਵੀ ਨਹੀਂ ਆਏ ਨਾ।
ਠੀਕ ਹੈ। ਜਿੱਦਣ ਅੱਜ ਚਾਰ ਮਹੀਨੇ ਹੋ ਗਏ ਮੈਨੂੰ ਸ਼ਿਕਾਇਤਾਂ ਕਰਦੇ, ਜਗ੍ਹਾ ਜਗ੍ਹਾ ਮੈਂ ਸ਼ਿਕਾਇਤਾਂ ਕੀਤੀਆਂ, ਨੋਟ ਵੰਡੇ ਜਾ ਰਹੇ ਆ, ਸ਼ਰਾਬ ਵੰਡੀ ਜਾ ਰਹੀ ਆ।
ਮੈਡਮ, ਹੁਣ ਤਾਂ ਹੁਣ ਤਾਂ ਤੁਹਾਡੀ ਸਰਕਾਰ ਆ, ਹੁਣ ਤਾਂ ਤੁਸੀਂ ਇਹ ਤੇ ਵਧੀਆ ਤਰੀਕੇ ਨਾਲ ਲੈ ਸਕਦੇ ਐਕਸ਼ਨ।
ਦੇਖੋ, ਅ- ਅੱਜ ਮੈਂ ਦੇਖੋ।
ਸਰਕਾਰ ਤੁਹਾਡਾ ਕੋਈ ਲੀਡਰ ਆਇਆ ਇੱਥੇ?
ਹਾਲੇ ਤੱਕ ਦੇਖੋ, ਇਹ ਸਪੋਰਟਰ ਮੇਰੇ ਖੜੇ ਨੇ।
ਕਿਸੇ ਨੇ
ਮੈਡਮ, ਕੀ ਕੀ ਕਹਿ ਰਹੇ ਨੇ ਭਗਵੰਤ ਮਾਨ ਉਹਨਾਂ ਨਾਲ ਕੋਈ ਗੱਲਬਾਤ ਹੋਈ?
ਦੇਖੋ ਭਗਵਾਨ ਦੇਖੋ ਹਾਲੇ ਉਹ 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 ਬਿਜ਼ੀ ਹੈਗੇ ਨੇ, ਇਲੇ- ਉਹਦੇ ਕਰਕੇ ਸਹੁੰ ਚੱਕਣੀ ਹੈਗੀ ਨੇ।
ਹਾਈ ਕਮਾਂਡ ਕੀ ਕਹਿ ਰਹੀ? ਧਰਨਾ ਜਾਰੀ ਰੱਖੋ ਕਿ ਜਾਂ ਜਾਂਚ ਕਰਵਾਓਗੇ?
ਬਾਕੀ ਐਜ਼ ਅ ਲੇਡੀ ਮੈਂ ਆਪਣੇ ਰਾਈਟ ਲਈ, ਪਰਸਨਲ ਰਾਈਟ ਨਹੀਂ, ਕਿਉਂਕਿ ਮੈਂ ਅਠਾਈ ਸਾਲ ਸੈਸ਼ਨ ਜੱਜ ਰਹੀ ਹਾਂ, ਮੈਨੂੰ ਇੱਕ ਇੱਕ ਕਾਨੂੰਨ ਪ- ਪਤਾ ਵਾ। ਮੈਂ ਜੋ ਮੇਰੇ ਨਾਲ ਬੀਤੀ ਆ, ਮੇਰੇ ਨਾਲ ਹੱਡ ਬੀਤੀ ਆ, ਮੋਦੀ ਵੀ ਆ ਜਾਵੇ, ਮੈਂ ਇਸ ਧਰਨੇ ਤੋਂ ਨਹੀਂ ਉੱਠੂੰਗੀ। ਮੈਂ ਮਰਨਾ ਮਨਜ਼ੂਰ ਕਰ ਲਊਂ।
ਪਾਰਟੀ ਦੇ
ਪਾਰਟੀ ਨੇ ਹੱਥ ਪਛਾਂ ਖਿੱਚ ਲਿਆ ਕਿਤੇ।
ਫੇਰ ਕੀ ਹੋ ਗਿਆ? ਮੇਰੀ ਪਰਸਨਲ ਯੁੱਧ ਹੈ। ਮੈਂ ਛੇ ਮਹੀਨੇ ਲੜਿਆ ਵਾ ਸੜਕਾਂ ਤੇ, ਮੈਂ ਇਕੱਲੀ ਘੁੰਮੀ ਆ। ਜਦੋਂ ਮੈਂ ਸੜਕਾਂ ਤੇ ਛੇ ਮਹੀਨੇ ਘੁੰਮੀ ਹੈਗੀ ਆ, ਫਿਰ ਮੈਂ ਇਦਾਂ ਦੇ ਗੰਦੇ ਬੰਦੇ ਕੋਲੋਂ ਕਿੱਦਾਂ ਡਰ ਕੇ ਕਹਿ ਦਵਾਂ ਵੀ ਮੈਂ ਬਹਿ ਗਈ? ਕਿਉਂਕਿ ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਮੈਂ ਫੱਕੜ ਲੈਣੀ ਆ।
ਤੁਸੀਂ ਮੈਡਮ ਕਾਨੂੰਨੀ ਕਾਨੂੰਨੀ ਤਰੀਕੇ ਨਾਲ ਵੀ ਚੱਲ ਸਕਦੇ ਆ ਰਹੇ ਜੇ ਧਰਨਾ ਖਤਮ ਕਰਕੇ।
ਮੈਨੂੰ ਪੈਸੇ ਮਿਲਦੇ ਆ। ਪਰਚਾ ਪਰਚਾ ਮੈਂ ਅੱਗੇ ਇਹਨਾਂ ਨੇ ਅੱਗੇ ਮੈਂ
ਤਾਂ ਵੀ ਇਲੈਕਸ਼ਨ ਕਾਊਂਟ ਕਰਾਈ ਗਈ। ਪੱਗ ਜਿਹੜੀ ਮੇਰੀ ਆਈਟੀਬੀਪੀ ਦੇ ਫੋਰਸਸ ਜਿਹੜੇ ਸੀਗੇ, ਉਹਨਾਂ ਦਾ ਜਿਹੜਾ ਮਧੁਰ ਪ੍ਰਗਟ ਇਹਨਾਂ ਦਾ ਕਮਾਂਡਰ ਸੀਗਾ, ਉਹਨੇ ਕਿਹਾ ਪੰਜ ਮਿੰਟ ਦਿਨਾ, ਪੰਜ ਮਿੰਟ ਬਾਅਦ ਤੈਨੂੰ ਦੱਸਦਾ, ਤੇ ਪੰਜਾਂ ਮਿੰਟਾਂ ਬਾਅਦ ਮੈਨੂੰ ਧੂ ਘਸੀਟ ਕੇ ਮੇਰੀ ਪੱਗ ਲਾਹ ਕੇ ਪੈਰਾਂ 'ਚ ਸੁੱਟ ਦਿੱਤੀ ਗਈ। ਆਈਟੀਬੀਪੀ ਦੇ ਫੋਰਸਸ ਦੇ ਐਸਪੀ ਜਸਵੀਰ ਸਿੰਘ ਮੌਕੇ ਤੇ ਮੌਜੂਦ ਸੀਗਾ, ਉਹਦੀ ਹਾਜ਼ਰੀ ਦੇ ਵਿੱਚ ਇੱਕ ਸਾਰਾ ਕੰਮ ਹੋਇਆ।
ਰਾਣੇ ਗੁਰਜੀਤ ਨੇ, ਕਿਉਂਕਿ ਜਦੋਂ ਬਾਹਰ ਕੱਢਿਆ ਵਾ, ਕਿਉਂ ਅਸੀਂ ਅੰਦਰ ਆਬਜੈਕਸ਼ਨ ਕੀਤੀ ਵੀ ਇਲੈਕਸ਼ਨ
ਅਸੀਂ ਬਿਲਕੁਲ ਜੀ, ਅਸੀਂ ਡੀਜੀਪੀ ਨੂੰ, ਇਲੈਕਸ਼ਨ
ਅਸੀਂ ਹਰ ਜਗ੍ਹਾ ਤੇ ਸ਼ਿਕਾਇਤ ਕਰ ਰਹੇ ਜਦੋਂ ਐਕਚੁਅਲੀ
ਕਰ ਦਿੱਤੀ ਆ। ਅਕਾਲ ਤਖਤ ਸਾਹਿਬ ਨੂੰ
ਅਕਾਲ ਤਖਤ ਸਾਹਿਬ
ਸਾਨੂੰ ਬਾਹਰ ਉਦੋਂ ਕੱਢਿਆ ਗਿਆ।
ਕਿਹਦੇ ਖਿਲਾਫ ਸ਼ਿਕਾਇਤ ਕੀਤੀ?
ਨਹੀਂ, ਇੱਕ
ਬਿਲਕੁਲ, ਐਸਪੀ ਜਸਵੀਰ ਸਿੰਘ ਦੇ ਖਿਲਾਫ, ਆਈਟੀਬੀਪੀ ਦੇ ਫੋਰਸਸ ਜਿੰਨੀ ਵੀ ਹੈਗੀ ਆ ਤੋਂ ਅ, ਅ, Rana Gurjeet ਸਿੰਘ ਦੇ ਸਾਲ ਦੇ ਟੋਟਲ
ਸਾਰਿਆਂ ਦੀ ਕੀਤੀ ਆ। ਅਸੀਂ ਅਕਾਲ ਤਖਤ ਤੇ ਵੀ ਕੀਤੀ ਹੈਗੀ ਆ ਵੀ ਇੱਕ ਸਿੱਖ ਸਿੱਖ
ਲਿਖਤੀ ਦੇ ਵਿੱਚ ਦਿੱਤੀ ਦੀ ਮੈਂ ਕੰਪਲੇਂਟ ਭੇਜੀ ਹੈ ਇਹਨਾਂ ਨੂੰ,
ਲਿਖਤੀ ਦਿੱਤੀ।
ਹੁਣ ਮੈਡਮ ਤੁਸੀਂ ਜਗ੍ਹਾ ਚੇਂਜ ਕਰ ਰਹੇ ਹੋ ਕਿ ਸਿਰਫ ਆਏ ਹੋ?
ਇਲੈਕਸ਼ਨ ਕਮਿਸ਼ਨ ਨੂੰ ਵੀ ਦਿੱਤੀ ਹੋਈ ਆ।
ਜਾਂ
ਨਾ ਨਾ, ਮੈਂ ਤਾਂ ਸਿਰਫ ਆਪਣੀ ਜਨਤਾ ਜਿਹੜੀ ਮੇਰੇ ਨਾਲ ਇੰਨਾ ਪਿਆਰ ਕਰ ਰਹੀ ਹੈ, ਮੇਰੇ ਲਈ ਰੋ ਰਹੀ ਹੈ ਸੜਕਾਂ ਦੇ ਉੱਤੇ, ਉਹਨਾਂ ਦਾ thanks ਕਰਨ ਆਈ ਆ ਔਰ ਉਹਨਾਂ ਨੂੰ ਕਹਿੰਦੀ ਆ
ਉਧਰ ਵੀ ਜਾ ਰਹੇ,
ਲੋਕ ਇਹ
ਕਿ ਇੱਕ ਮੀਡੀਆ ਵਾ ਜਿਹੜਾ ਮੈਨੂੰ ਬਚਾ ਸਕਦਾ, ਨਹੀਂ ਤਾਂ ਇਹਨਾਂ ਬੰਦਿਆਂ ਨੇ ਮੈਨੂੰ ਮਾਰ ਦੇਣਾ।
ਉਧਰ ਵੀ ਜਾ ਰਹੇ।
ਮੈਂ ਬਾਹਰ ਵੀ ਆ ਜਾਂਦੀ ਆ, ਪਤਾ ਨਹੀਂ ਕਿਦੋਂ ਅਟੈਕ ਕਰਾ ਕੇ ਮੇਰੀ ਠਾਹ ਕਰਾ ਦਿੰਦੀ ਆ।
ਲੋਕ
ਇਸ ਲਈ ਮੈਂ ਥੋੜੀ ਸੇਫ ਬੈਠੀ ਆ ਅੰਦਰ।
ਲੋਕ ਇਹ ਕਹਿ ਰਹੇ ਨੇ ਕਿ ਮੈਡਮ ਤੁਸੀਂ ਸਾਡੀ ਆਵਾਜ਼ ਬਣੇ ਹੋ,
ਬਾ
ਜੇ ਮੈਂ ਬਾ- ਜੇ ਮੈਂ ਬਾਹਰ ਆ ਗਈ, ਮੇਰਾ ਮਰਡਰ ਕਰਾ ਦੇਣਾ ਇਹਨਾਂ ਨੇ, ਕਿਉਂਕਿ ਇਹ ਸਾਰੇ ਖਾਕੀ ਵਰਦੀ ਵਾਲੇ ਰਲੇ ਹੋਏ ਆ।
ਸਾਨੂੰ ਕਪੂਰਥਲੇ ਤੋਂ ਆਜ਼ਾਦ ਕਰਾ ਦਿਓ। ਲੋਕ ਇੱਕੋ ਗੱਲ ਕਹਿ ਰਹੇ ਨੇ ਕਪੂਰਥਲਾ।
ਦੋ ਮਿੰਟ ਲੱਗਣੇ ਆ, ਕੋਈ ਵੈਨ ਚੜਾ ਦੇਣਗੇ ਉਹ ਮੇਰੇ ਉੱਤੇ ਜਾਂ ਮੋਬ ਅਟੈਕ ਕਰਾ ਦੇਣਗੇ।
ਸਰਕਾਰ ਤੁਹਾਡੀ ਆ, ਤੁਸੀਂ ਇਸ ਨੂੰ
ਮੈਂ ਦੇਖੋ ਦੇਖੋ ਹਾਲੇ ਤੱਕ ਕੁਝ ਨਹੀਂ ਹੋ ਰਿਹਾ ਹੈਗਾ।
ਹਾਲੇ ਤੱਕ ਸਰਕਾਰ ਉਹਨਾਂ ਦੀ ਆ ਜੀ।
ਹਾਲੇ ਤੱਕ ਸਰਕਾਰ ਜਿ- ਜਿਨ੍ਹਾਂ ਨੇ ਕਰੋੜਾਂ ਰੁਪਈਆ ਖਾਦੇ ਹੋਏ ਆ, ਜਿਨ੍ਹਾਂ ਨੇ ਕਰੋੜਾਂ ਰੁਪਈਆ ਖਾਦੇ ਹੋਏ ਆ, ਉਹ ਮੈਨੂੰ ਮਾਰਨ ਲਈ ਦੋ ਮਿੰਟ ਲਾਣਗੇ।
ਸਹੁੰ ਚੁੱਕਣ ਤੋਂ ਬਾਅਦ ਸਰਕਾਰ ਜਿਹੜੀ ਆ ਉਹ ਬਣਦੀ ਆ।
ਤੁਸੀਂ ਸੈਸ਼ਨ ਜੱਜ ਰਹੇ ਹੋ।
ਉਹ ਉਹ- ਉਹਨਾਂ ਦੀ ਦੇਖੋ, ਇੱਕ ਅਬਜ਼ਰਵਰ ਆਏ ਆ, ਉਹਨਾਂ ਨੇ ਰੱਜ ਕੇ ਸ਼ਾਪਿੰਗ ਕੀਤੀ, Rana Gurjeet ਸਿੰਘ ਨੇ ਕਰਾਈ ਆ, ਬਿੱਲ ਮੰਗਵਾ ਰਹੀ ਆ, ਰਮਾਡਾ ਚ ਉਹਨਾਂ ਉਹਨਾਂ ਰੇ ਹੈਗੇ ਆ। ਮੈਨੂੰ ਕਿੱਥੋਂ ਇਨਸਾਫ ਮਿਲਣਾ? ਇੱਕ ਤੁਸੀਂ ਮੇਰੇ ਵੀਰ ਹੋ ਮੀਡੀਆ ਵਾਲੇ, ਮੇਰੀ ਆਵਾਜ਼। ਅੱਜ ਮੈਂ ਉੱਠ ਕੇ ਆ ਜਾਂਦੀ ਆ ਬਾਹਰ, ਉਸੇ ਟਾਈਮ ਮੈਨੂੰ ਨਹੀਂ ਪਤਾ ਕੋਈ ਗੱਡੀ ਚੜਾਉਣਗੇ ਮੇਰੇ ਉੱਤੇ ਜਾਂ Mob ਅਟੈਕ ਕਰਾਉਣਗੇ। ਇਹ- ਮੈਂ ਤਾਂ ਫਿਰ ਵੀ ਥੋੜੀ ਜਿਹੀ ਅੰਦਰ ਫਿਰ
ਸਰਕਾਰ ਤੁਹਾਡੀ ਆ, ਤੁਸੀਂ ਉਹਨਾਂ ਨੂੰ ਹਾਲੇ
ਹਾਲੇ ਤਾਂ ਕੁਛ ਨਹੀਂ।
ਸਰਕਾਰ ਬਣਨੀ ਆ।
ਮੈਂ- ਤੁਹਾਡੇ ਆ ਸਰਕਾਰ ਤੋਂ ਬਾਅਦ ਵੀ ਤੁਸੀਂ ਇਹਨਾਂ ਦਾ ਹਾਲ ਦੇਖ ਰਹੇ ਆ ਕਿ ਇਹ ਮੀਡੀਆ ਨੂੰ ਅੰਦਰ ਨਹੀਂ ਬ- ਬਦਲਦੇ ਰਹੇ। ਮੇਰੇ ਬੰਦੇ ਮੈਂ- ਅਸੀਂ ਬੰਬ ਚਲਾਉਂਦੇ ਪਏ ਆ, ਉਹ ਵਿਚਾਰੇ ਮੇਰੇ ਜਿਹੜੇ ਵੈਲ ਵਿਸ਼ਰ ਆ, ਜੋ ਵੋਟਾਂ ਪਾਈਆਂ, ਉਹ ਸਿਰਫ ਮੈਨੂੰ ਮਿਲਣਾ ਚਾਹੁੰਦੇ ਆ, ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ ਪਿਆ।
ਠੀਕ ਹੈ, ਤੁਸੀਂ
ਮੈਂ ਜਿੰਨੇ
manju rana ਜਿਨ੍ਹਾਂ ਜਿਹੜੇ
ਨੂੰ
ਕਿਉਂਕਿ ਇਹ ਕੀ ਕਰਦੇ ਆ, ਜਦੋਂ ਬਾਹਰ ਕੋਈ ਆਂਦਾ ਵਾ, ਉਹਨੂੰ ਕਹਿੰਦੇ ਕਿ ਅੰਦਰੋਂ ਕੋਈ ਆਏਗਾ ਤੇ ਫਿਰ ਤੁਹਾਨੂੰ ਅੰਦਰ ਭੇਜਾਂਗੇ, ਪਰ ਅਸਲੀਅਤ ਦੇ ਵਿੱਚ ਦਸ ਬੰਦੇ ਬਾਹਰ ਜਾਂਦੇ ਆ, ਫਿਰ ਕਿਤੇ ਇੱਕ ਅੱਧਾ ਬੰਦਾ ਅੰਦਰ ਆਣ ਦਿੰਦੇ ਆ। ਇਹ ਚਾਹੁੰਦੇ ਆ ਕਿ ਅੰਦਰ ਟੁੱਟ ਜਾਣ, ਇਹ ਖਤਮ ਹੋ ਜਾਣ। ਸਾਨੂੰ ਦਵਾਈ ਨਹੀਂ ਲਿਆਣ ਦੇ ਰਹੇ, ਸਾਨੂੰ ਪਾਣੀ ਨਹੀਂ ਲਿਆਣ ਦੇ ਰਹੇ, ਅਸੀਂ ਖਾਣ ਦਾ ਕੁਝ ਲੈ ਕੇ ਆਉਣਾ ਚਾਹੁੰਦੇ ਆ, ਉਹ ਨਹੀਂ ਸਾਨੂੰ ਲਿਆਣ ਦੇ ਰਹੇ। ਤੇ ਔਰ ਜਿ- ਜਿਸ ਸਲੂਕ ਦੇ ਨਾਲ ਸਾਡੇ ਤੇ ਗੱਲ ਕਰਦੇ ਆ, ਉਹ ਨਿਹਾਇਤੀ ਬਦਤਮੀਜ਼ੀ ਨਾਲ ਸਾਡੇ ਨਾਲ ਸਾਰੇ ਨਾਲ ਗੱਲ ਕੀਤੀ ਜਾ ਰਹੀ ਹੈ।
ਅੱਛਾ, ਕੀ ਨਾਂ ਜੀ ਤੁਹਾਡਾ?
ਮਨਿੰਦਰ ਸਿੰਘ।
ਮਨਿੰਦਰ ਸਿੰਘ।
ਸੋ ਦੇਖਣਾ ਹੋਵੇਗਾ ਮੰਜੂ ਰਾਣਾ ਵੱਲੋਂ ਲਾਏ ਗਏ ਇਲਜ਼ਾਮਾਂ ਦਾ ਕੀ ਕੁਝ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ ਜਾਂ ਕੀ ਸੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਤੁਸੀਂ ਦੇਖਦੇ ਰਹੋ Live Tej Channel, ਫਿਰ ਹੋਵਾਂਗੇ ਹਾਜ਼ਰ।